ਅਗਲਾ ਪਾਸਾ ਬੈਠਾ ਪਿਆ।
ਬਾਲਾ ਡਿੱਗਿਆ ਸੀ, ਉਹ ਵੀ ਡਿੱਗਿਆ।
ਕੋਈ ਪਤਾ ਨਹੀਂ ਕਿਹੜੇ ਟਾਈਮ ਡਿੱਗ ਸਕਦਾ ਹੈ, ਮੀਂਹ ਪਈ ਜਾਂਦਾ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਫਤਿਹਗੜ੍ਹ ਦੀਆਂ। ਤਾਂ ਦੇਖੋ ਜੀ ਵੀਰੋ, ਇੱਕ ਤਾਂ ਕਰੋਪੀ ਉਧਰ ਆਈ ਹੋਈ ਹੈ ਹੜ੍ਹ ਪੀੜਤਾਂ ਲਈ, ਦੂਜੀ ਵੱਡੀ ਮੁਸੀਬਤ ਬਣੀ ਜਿਹੜੀ ਬਾਰਿਸ਼। ਜਿਹੜੇ ਗਰੀਬ ਲੋਕ ਨੇ, ਕੱਚੇ ਮਕਾਨ ਨੇ, ਤਾਂ ਨੁਕਸਾਨ ਤੁਹਾਨੂੰ ਦਿਖਾ ਰਹੇ ਹਾਂ। ਇਹ ਬਰਤਨ ਔਰ ਇਹ ਦਾਣਿਆਂ ਵਾਲੀ ਕੋਠੀ, ਪਰ ਉੱਪਰੋਂ ਬਾਰਿਸ਼ ਪੈ ਰਹੀ ਹੈ ਤੇ ਇਹ ਵੀ ਭਿੱਜ ਰਹੀ ਹੈ। ਤਾਂ ਅੰਦਰ ਦੇ ਹਾਲਾਤ ਤੁਸੀਂ ਦੇਖੋ, ਫਰਿੱਜ, ਸਿਲੰਡਰ, ਔਰ ਇਹ ਵੀਰ ਕੋਸ਼ਿਸ਼ ਕਰ ਰਹੇ ਨੇ ਕਿ ਉੱਪਰ ਜੋ ਗਾਡਰ ਕੁਛ ਹਿੱਸਾ ਬਚਿਆ ਹੈ, ਉਹ ਵੀ ਖਤਰੇ ਦੀ ਘੰਟੀ ਕਿ ਬੱਲੀਆਂ ਲਾ ਰਹੇ ਨੇ। ਤਾਂ ਆਪਾਂ ਗੱਲਬਾਤ ਕਰਦੇ ਹਾਂ ਜੀ ਸਾਰੀ ਸਾਂਝੀ। ਤਾਂ ਕੌਣ ਨੇ ਵੀਰ, ਕਿੱਥੋਂ ਦੇ ਰਹਿਣ ਵਾਲੇ ਨੇ, ਪਰਿਵਾਰ ਦੇ ਨਾਲ ਅਸੀਂ ਗੱਲ ਕਰਾਂਗੇ ਜੀ। ਤਾਂ ਸਭ ਤੋਂ ਪਹਿਲਾਂ ਜੀ, ਕੀ ਤੁਹਾਡਾ ਨਾਮ ਜੀ?
ਬਚਨ ਸਿੰਘ।
ਬਚਨ ਸਿੰਘ ਜੀ, ਕਿੱਥੋਂ ਦੇ ਵਾਸੀ ਹੋ?
ਇਹ ਫਤਿਹਗੜ੍ਹ ਦੇ।
ਤਾਂ ਕੀ ਕੀ ਪ੍ਰੋਬਲਮ ਬਣੀ?
ਇਹ ਬਾਰਿਸ਼ ਆਈ ਜਾਂਦੀ ਹੈ, 2, 3, 4, 5 ਦਿਨ ਹੋ ਗਏ।
ਜੀ।
ਤੇ ਬਾਰਿਸ਼ ਨਾਲ ਡਿੱਗਿਆ ਹੈ।
ਜੀ, ਤਾਂ ਕਿੰਨਾ ਕੁ ਨੁਕਸਾਨ ਹੋਇਆ ਜੀ?
ਆ ਹੁਣ ਤੁਹਾਡੇ ਸਾਹਮਣੇ ਹੀ ਹੋਇਆ ਜਿਹੜਾ ਹੋਇਆ ਪਿਆ।
ਜੀ, ਤਾਂ ਉਂਝ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਵੱਡਾ?
ਆ ਫਰਿੱਜ ਟੁੱਟ ਗਈ ਇੱਕ।
ਜੀ।
ਆਪ ਬਚ ਗਿਆ।
ਆਪ ਬਚ ਗਿਆ, ਇੱਕ ਦਾਣੇ ਦੀ ਮੱਟੀ ਤੇ ਮਾੜਾ ਮੋਟੇ ਭਾਂਡੇ ਭੂੰਡੇ ਟੁੱਟ ਗਏ।
ਜੀ, ਤਾਂ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਪਏ ਸਾਨੂੰ ਬਣਾ ਦੇਣਾ ਬਸ, ਹੋਰ ਕੀ ਹੈ ਸਾਨੂੰ।
ਜੀ, ਆਪਣਾ ਨਾਮ ਜੀ?
ਮਨਜੀਤ ਕੌਰ।
ਕਿੰਨੇ ਬੱਚੇ ਨੇ ਆਪਣੇ ਕੋਲ?
ਤਿੰਨ।
ਤਾਂ ਕੋਈ ਪੈਲੀ ਵੀ ਹੈ ਜੀ?
ਨਹੀਂ, ਕੁਛ ਨਹੀਂ, ਮਿਹਨਤੀ ਹਾਂ।
ਜੀ।
ਕੰਮ ਹੁਣ ਚੱਲਦਾ ਹੀ ਨਹੀਂ, ਮਹੀਨਾ ਹੋ ਗਿਆ ਘਰੇ ਬੈਠਾ ਹੈ।
ਜੀ।
ਤੇ ਅਸੀਂ ਤਾਂ ਆਪ ਬੜੇ ਔਖੇ ਹੈਗੇ ਆ, ਕਿੱਥੋਂ ਪਾਈਏ ਕਮਰੇ? ਸਹਾਇਤਾ ਕਰਨ ਤੋਂ ਸਰਪੰਚ ਮੈਂਬਰ ਕਰਨ, ਹੁਣ ਅਸੀਂ ਕਿੰਨਾ ਕਰ ਜਾਈਏ?
ਜੀ, ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਮੌਕੇ ਤੇ ਜੋ ਸਰਪੰਚ ਵੀ ਆਏ ਹੋਏ ਨੇ, ਦੇਖ ਰਹੇ ਨੇ ਹਾਲਾਤ, ਤਾਂ ਉਹਨਾਂ ਦੀ ਮੰਗ ਹੈ ਕਿ ਗਰੀਬ ਪਰਿਵਾਰ ਹੈ ਕਿ ਸਾਡੀ ਹੈਲਪ ਕੀਤੀ ਜਾਵੇ। ਤਾਂ ਪਿੰਡ ਦੀ ਪੰਚਾਇਤ ਮੈਂਬਰ, ਉਹਨਾਂ ਨੇ ਇਤਲਾਹ ਕੀਤੀ ਤੇ ਤੁਰੰਤ ਮੌਕਾ ਵੇਖਣ ਆਏ ਨੇ, ਤਾਂ ਆਪਾਂ ਗੱਲਬਾਤ ਕਰਦੇ ਹਾਂ। ਨਾਮ ਜੀ ਆਪਣਾ?
ਹਰਵਿੰਦਰ ਸਿੰਘ ਜੀ।
ਜੀ, ਮੌਜੂਦਾ?
ਮੇਰੀ ਸਿਸਟਰ ਮੌਜੂਦਾ ਸਰਪੰਚ ਨੇ ਜੀ।
ਜੀ।
ਔਰ ਇਸ ਪਰਿਵਾਰ, ਗਰੀਬ ਪਰਿਵਾਰ ਹੈ ਜੀ।
ਜੀ।
ਮਕਾਨ ਕੱਚੇ ਨੇ, ਕਾਫੀ ਸਮੇਂ ਤੋਂ ਸਾਨੂੰ ਪਤਾ ਹੈ, ਔਰ ਜੋ ਆਵਾਸ ਯੋਜਨਾ ਦੇ ਵਿੱਚ ਇਹਨਾਂ ਦੇ ਫਾਰਮ ਵੀ ਅਸੀਂ ਭਰੇ ਹੋਏ ਨੇ ਆਨਲਾਈਨ।
ਪਹਿਲਾਂ, ਪਹਿਲਾਂ?
ਹਾਂਜੀ, ਹਾਂਜੀ।
ਜੀ।
ਔਰ ਵੇਖੋ ਜੀ, ਆਪਣੇ ਗੁਜ਼ਾਰਾ ਘਰ ਦਾ ਬਹੁਤ ਮੁਸ਼ਕਲ ਨਾਲ ਕਰਦੇ ਨੇ। ਔਰ ਅਸੀਂ ਤਾਂ ਇਹ ਅਰਦਾਸ ਕਰਦੇ ਹਾਂ, ਇਹਨਾਂ ਬੇਨਤੀ ਲਾਣੇ ਆ ਪ੍ਰਸ਼ਾਸਨ ਦੇ ਅੱਗੇ ਔਰ ਐਮਐਲਏ ਸਾਹਿਬ ਦੇ ਅੱਗੇ ਵੀ ਜਲਦ ਤੋਂ ਜਲਦ ਆਪਣੇ ਸੈਂਟਰ ਸਰਕਾਰ ਤੱਕ ਗੱਲ ਪਹੁੰਚਾਈ ਜਾਵੇ, ਤਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਸੈਂਟਰ ਸਰਕਾਰ ਵੱਲੋਂ ਮਕਾਨ ਦਿੱਤੇ ਜਾਣ। ਕਿਉਂਕਿ ਇਹਨਾਂ ਦੇ ਫਾਰਮ ਭਰੇ ਹੋਏ ਨੇ ਜੀ। ਜੇ 6 ਮਹੀਨੇ, ਸਾਲ ਅਗਰ ਸਰਕਾਰ ਪਾਉਂਦੀ ਹੈ ਤੇ ਇਹ ਓਨੇ ਦੇਰ ਕਿੱਥੇ ਜਾਣਗੇ ਜੀ? ਅਸੀਂ ਆਪਦੇ ਵੱਲੋਂ ਜਿੰਨੀ ਵੀ ਕੋਸ਼ਿਸ਼ ਹੋਈ ਕਰਾਂਗੇ ਜੀ। ਬਾਕੀ ਸੈਂਟਰ ਸਰਕਾਰ ਵੱਲੋਂ ਜੋ ਸਕੀਮ ਹੈ, ਉਹ ਜਲਦ ਤੋਂ ਜਲਦ। ਹੋਰ ਵੀ ਪਿੰਡ ਦੇ ਵਿੱਚ, ਹੋਰ ਵੀ ਕਾਫੀ ਪਿੰਡਾਂ ਦੇ ਵਿੱਚ ਇਹੀ ਹਾਲ ਨੇ ਜੀ। ਸਾਡੇ ਪਿੰਡ ਦੇ ਵਿੱਚ ਕਮ ਸੇ ਕਮ 8 ਤੋਂ 10 ਮਕਾਨ ਹੈਗੇ ਨੇ ਜਿਹੜੇ ਲੋਕਾਂ ਦੇ, ਜਿਹੜੇ ਡਿੱਗਣ ਵਾਲੇ ਨੇ, ਇਸ ਸਥਿਤੀ ਦੇ ਵਿੱਚ ਖੜੇ ਨੇ ਜੀ। ਔਰ ਇਹੀ ਬੇਨਤੀ ਸਾਡੀ ਤਾਂ ਵੀ ਬਹੁਤ ਜਲਦ ਤੋਂ ਜਲਦ ਇਹਨਾਂ ਨੂੰ ਜੋ ਇਹ ਸਕੀਮਾਂ ਦਿੱਤੀਆਂ ਜਾਣ, ਜੋ ਮਕਾਨ ਦੀ ਸਕੀਮ ਆਪਣੀ ਮੋਦੀ ਸਰਕਾਰ ਨੇ ਕੱਢੀ ਹੋਈ ਹੈ ਜੀ, ਜਲਦ ਤੋਂ ਜਲਦ ਇਹਨਾਂ ਨੂੰ ਮਿਲਣੀ ਚਾਹੀਦੀ।
ਸਰਪੰਚ ਸਾਹਿਬ ਜੀ, ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੇ ਪਹਿਲਾਂ ਆਪਾਂ ਫਾਰਮ ਭਰੇ ਹੋਏ ਨੇ, ਉਸ ਵਕਤ ਕੱਚਿਆਂ ਦੇ ਭਰੇ ਸੀ, ਪਰ ਹੁਣ ਹਾਲਾਤ ਕਿਵੇਂ ਦੇਖਦੇ ਹੋ? ਹੁਣ ਤਾਂ ਡਿੱਗ ਪਏ ਜੀ।
ਹਾਂਜੀ, ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹੁਣ ਉਹੀ ਕਹਿ ਰਹੇ ਆ ਜੀ ਵੀ ਹੁਣ ਮਕਾਨ ਡਿੱਗ ਪਿਆ ਹੁਣ ਕੱਚੇ ਦਾ।
ਜੀ, ਤਾਂ
ਉਦੋਂ ਵੀ ਡਿੱਗਣ ਵਾਲੇ ਸੀ ਜਦੋਂ ਭਰੇ ਸੀ। ਜੀ। ਹੁਣ ਬਾਰਿਸ਼ਾਂ ਬਹੁਤ ਜ਼ਿਆਦਾ ਪਈਆਂ ਜੀ। ਜੇ ਨਾ ਜ਼ਿਆਦਾ ਬਾਰਿਸ਼ਾਂ ਪੈਂਦੀਆਂ, ਸ਼ਾਇਦ ਉਨੀ ਦੇਰ ਤੱਕ ਕੋਈ 2-4 ਮਹੀਨੇ ਹੋਰ, 5-7 ਮਹੀਨੇ ਕੱਢ ਜਾਂਦੇ, ਉਦੋਂ ਤੱਕ ਮਕਾਨ ਮਿਲਣ ਵਾਲਾ ਹੋ ਜਾਂਦਾ ਜੀ।
ਇਸ ਤਰ੍ਹਾਂ ਦਾ ਇਹ ਗਰੀਬ ਪਰਿਵਾਰ ਹੈ, ਹੋਰ ਵੀ ਜਿਵੇਂ ਮੌਸਮ ਬਣਿਆ ਡਿੱਗ ਰਹੇ ਨੇ, ਤਾਂ ਤੁਹਾਡੇ ਪੰਚਾਇਤ ਵੱਲੋਂ ਕੋਈ ਸਹਿਯੋਗ ਹੋ ਰਿਹਾ ਜੀ?
ਅਸੀਂ ਜੀ ਜੋ ਵੀ ਹੋਇਆ ਆਦਾ ਪੰਚਾਇਤ ਨਾਲ ਗੱਲ ਕਰਕੇ ਜਿੰਨਾ ਵੀ ਹੋਇਆ ਕਰਾਂਗੇ ਜੀ।
ਜੀ ਜੀ, ਇਹ ਸਨ ਜੀ ਤਸਵੀਰਾਂ। ਤਾਂ ਮੰਗ ਕਰ ਰਹੇ ਨੇ ਸਰਪੰਚ ਸਾਹਿਬ ਵੀ ਕਿ ਪਹਿਲਾਂ ਅਸੀਂ ਜੋ ਇਸ ਗਰੀਬ ਪਰਿਵਾਰ ਦੀ ਦਰਖਾਸਤ ਭਰੀ ਸੀ, ਪਰ ਉਸ ਵਕਤ ਕੱਚਿਆਂ ਦੇ ਸੀ ਵੀ ਕੱਚੇ ਮਕਾਨ ਪੱਕੇ ਕੀਤੇ ਜਾਣ। ਹੁਣ ਦੇਖੋ ਜੀ, ਹੁਣ ਤਾਂ ਇਸ ਘਰ ਵੱਲ ਜ਼ਰੂਰ ਧਿਆਨ ਕੀਤਾ ਜਾਵੇ, ਕੱਚਾ ਮਕਾਨ ਤਾਂ ਡਿੱਗ ਹੀ ਪਿਆ ਜੀ। ਤਾਂ ਵੱਡੀ ਜੋ ਮੁਸ਼ਕਲ ਹੈ, ਗਰੀਬ ਪਰਿਵਾਰ ਨੂੰ ਨੁਕਸਾਨ ਹੋਇਆ, ਤਾਂ ਪ੍ਰਸ਼ਾਸਨ ਨੂੰ ਸਾਡੇ ਚੈਨਲ ਦੇ ਜ਼ਰੀਏ ਬੇਨਤੀ ਹੈ ਕਿ ਇੱਕ ਵਾਰ ਇਸ ਪਿੰਡ ਫਤਿਹਗੜ੍ਹ ਦੇ ਵਿੱਚ ਇੱਕ ਵਾਰ ਜੋ ਟੀਮ ਹੈ, ਇਹਨਾਂ ਦੇ ਹਾਲਾਤ, ਇਹਨਾਂ ਦੇ ਘਰ ਦਾ ਮੌਕਾ ਜ਼ਰੂਰ ਵੇਖਣ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਹੁਣ ਬਾਰਿਸ਼ ਵੀ ਚੱਲ ਰਹੀ, ਬਾਰਿਸ਼ ਤੋਂ ਬਚਣ ਲਈ ਨਾਲ ਦੇ ਘਰਾਂ ਦੇ ਵਿੱਚ ਇਹ ਸਮਾਨ ਲੈ ਕੇ ਜਾ ਰਹੇ ਨੇ। ਤਾਂ ਹਾਲਾਤ ਘਰ ਦੇ ਮਾੜੇ ਨੇ, ਕਾਫੀ ਨੇ। ਬਜ਼ੁਰਗਾਂ ਨੇ ਵੀ ਦੱਸਿਆ, ਪਰਿਵਾਰ ਨੇ ਵੀ ਦੱਸਿਆ ਕਿ ਸਾਡਾ ਜਿਹੜਾ ਹੈ ਹੱਲ ਹੋਵੇ। ਇਸ ਵੀਡੀਓ ਦੇ ਜ਼ਰੀਏ, ਇਸ ਚੈਨਲ ਦੇ ਜ਼ਰੀਏ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਫਤਿਹਗੜ੍ਹ ਵਿਖੇ ਇਹ ਜੋ ਬਾਰਿਸ਼ ਨਾਲ ਨੁਕਸਾਨ ਹੋਇਆ, ਤਾਂ ਇੱਧਰ ਪੰਚਾਇਤ ਨੂੰ ਵੀ, ਸਮੂਹ ਪੰਚਾਇਤ ਨੂੰ ਬੇਨਤੀ ਹੈ ਕਿ ਇਹਨਾਂ ਦਾ ਸਹਿਯੋਗ ਤੇ ਹੈਲਪ ਕੀਤੀ ਜਾਵੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਫਤਿਹਗੜ੍ਹ ਦੀਆਂ, ਡਿੱਗੇ ਮਕਾਨ ਦੀਆਂ ਜੀ। ਬੱਚੇ ਆਏ ਹੋਏ ਨੇ, ਆਂਢੀ ਗੁਆਂਢੀ, ਔਰ ਤੁਸੀਂ ਦੇਖ ਰਹੇ ਹੋ ਤਸਵੀਰਾਂ।